ਸੰਗਤ ਜੀ ਜੇਕਰ ਤੁਸੀਂ ਰਜਾਨਾ ਅਮਰਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਹੋ ਉੱਠ ਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿੱਠੀ ਨਿੱਗੀ ਗੋਦ ਦਾ ਆਨੰਦ ਮਾਣਨਾ ਚਾਹੁੰਦੇ ਹੋ ਕਿਉਂਕਿ ਅਮਰਤ ਵੇਲੇ ਨੂੰ ਕਮਾਈ ਵਾਲੇ ਮਹਾਪੁਰਖ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਗ ਕਹਿੰਦੇ ਨੇ ਕਹਿੰਦੇ ਜਿਹੜਾ ਅਮਰਤ ਵੇਲੇ ਉੱਠ ਪਿਆ ਸਮਝੋ ਉਹਨੇ ਆਪਣੇ ਗੁਰੂ ਦੀ ਗੋਦ ਦਾ ਨਿੱਗ ਮੰਨ ਲਿਆ ਤਾਂ ਜੇਕਰ ਇਹ ਨਿੱਗ ਤੁਸੀਂ ਵੀ ਮੰਨਣਾ ਚਾਹੁੰਦੇ ਹੋ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਰਹਿਮਤਾਂ ਹਾਸਲ ਕਰਨਾ ਚਾਹੁੰਦੇ ਹੋ ਅਮਰਤ ਵੇਲੇ ਉੱਠ ਕੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰਨਾ ਚਾਹੁੰਦੇ ਹੋ ਤਾਂ ਫਿਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਵੀ ਆਪਣੇ ਬਿਸਤਰ ਤੇ ਜਾਣਾ ਹੈ ਤਾਂ ਬਿਸਤਰ ਦੇ ਉੱਪਰ ਬੈਠ ਕੇ ਦੋਵੇਂ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਅਰਦਾਸ ਬੇਨਤੀ ਕਰਨੀ ਆ ਪਹਿਲਾ ਦਿਨ ਪਰਦਿਆਂ ਜੋ ਵੀ ਗਲਤੀਆਂ ਤੁਹਾਡੇ ਤੋਂ ਹੋਈਆਂ ਭਾਵੇਂ ਜਾਣੇ ਦੇ ਵਿੱਚ ਹੋਈਆਂ ਭਾਵੇਂ ਅਣਜਾਣੇ ਦੇ ਵਿੱਚ ਹੋਈਆਂ ਉਹਨਾਂ ਗਲਤੀਆਂ ਦੇ ਲਈ ਰੋਜ਼ ਮਾਫੀ ਮੰਗਣੀ ਆ ਕਿਉਂਕਿ ਦਿਨ ਪਰ ਦੇ ਵਿੱਚ ਸਾਨੂੰ ਖੁਦ ਨੂੰ ਵੀ ਪਤਾ ਨਹੀਂ ਲੱਗਦਾ ਕਿ ਅਸੀਂ ਕਿੰਨੀਆਂ ਗਲਤੀਆਂ ਕਰ ਬੈਠਦੇ ਆ ਕਈ ਵਾਰ ਕਈਆਂ ਦਾ ਅਸੀਂ ਆਪਣੇ ਕੌੜੇ ਬੋਲਾਂ ਕਰਕੇ ਦਿਲ ਦੁਖਾ ਦਿੰਨੇ ਆ ਕਈ ਵਾਰ ਅਸੀਂ ਕਈਆਂ ਦੇ ਨਾਲ ਝੂਠ ਬੋਲਦੇ ਆ ਕਈ ਥਾਵਾਂ ਤੇ ਅਸੀਂ ਠੱਗੀ ਠੋਰੀ ਚੁਸਤ ਚਲਾਕੀ ਕਰ ਬੈਠਦੇ ਆ ਕਈਆਂ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਈਰਖਾ ਆ ਜਾਂਦੀ ਆ। ਕਈ ਵਾਰ ਮਾਲਕ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਸਾਡੇ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ। ਅਸੀਂ ਉਹਨਾਂ ਚੀਜ਼ਾਂ ਦਾ ਮਾਣ ਕਰ ਲੈਨੇ ਆ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ ਇਹ ਸਾਨੂੰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੋਂ ਦੂਰ ਕਰਦੀਆਂ ਨੇ। ਇਹ ਸਾਡੇ ਅਤੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵਿਚਾਰਲੇ ਇੱਕ ਦੀਵਾਰ ਦਾ ਕੰਮ ਕਰਦੀਆਂ ਨੇ। ਜਿਸ ਮਨ ਦੇ ਵਿੱਚ ਈਰਖਾ ਹੈ ਜਿਸ ਮਨ ਦੇ ਵਿੱਚ ਹੰਕਾਰ ਆ ਜਿਸ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਮਾੜੇ ਦੀ ਭਾਵਨਾ ਹੈ ਜਿਸ ਮਨ ਦੇ ਵਿੱਚ ਝੂਠ ਫਰੇਵਿਆ ਠੱਗੀ ਠੋਰੀ ਆ ਉਹਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਕਦੇ ਖੁਸ਼ ਨਹੀਂ ਹੁੰਦੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤੋਂ ਬਿਨਾ ਆਪਾਂ ਅਮਰਤ ਵੇਲੇ ਨਹੀਂ ਉੱਠ ਸਕਦੇ ਨਾ ਹੀ ਉਹਨਾਂ ਦਾ ਨਾਮ ਜਪ ਸਕਦੇ ਆ ਤਾਂ ਫਿਰ ਜੇਕਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਰਹਿਮਤਾਂ ਵਰਕਤਾਂ ਚਾਹੀਦੀਆਂ ਨੇ ਤਾਂ ਫਿਰ ਸਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਪੈਣਾ ਹੈ ਨਿੰਦਿਆ ਚੁਗਲੀ ਤੋਂ ਦੂਰ ਰਹਿਣਾ ਪੈਣਾ ਹੈ ਪਰ ਦਿਨ ਦੇ ਵਿੱਚ ਸਭ ਤੋਂ ਵੱਧ ਆਪਣੇ ਗੁਰੂ ਦੀ ਨਾਰਾਜ਼ਗੀ ਅਸੀਂ ਨਿੰਦਿਆ ਚੁਗਲੀ ਕਰਕੇ ਹੀ ਪ੍ਰਾਪਤ ਕਰਦੇ ਆ ਕਿਉਂਕਿ ਅਸੀਂ ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਵਾਰ ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਕਰਨ ਬੈਠ ਜਾਂਦੇ ਆ ਜਾਂ ਫਿਰ ਸੁਣਨ ਬੈਠ ਜਾਂਦੇ ਆ ਨਿੰਦਿਆ ਚੁਗਲੀ ਕਰਨ ਅਤੇ ਸੁਣਨ ਦੇ ਵਿੱਚ ਆਨੰਦ ਤਾਂ ਬਹੁਤ ਆਉਂਦਾ ਹੈ ਪਰ ਇਹ ਆਨੰਦ ਸਾਡੇ ਗੁਰੂ ਦੀ ਖੁਸ਼ੀ ਸਾਡੇ ਗੁਰੂ ਦੀ ਬਰਕਤ ਸਾਡੇ ਤੋਂ ਖੋ ਲੈਂਦਿਆ ਹੈ ਇਸ ਕਰਕੇ ਇਹਦੇ ਤੋਂ ਦੂਰ ਰਹਿਣਾ ਹੈ ਇਹ ਵੀ ਅਰਦਾਸਾਂ ਬੇਨਤੀਆਂ ਆਪਾਂ ਸਤਿਗੁਰੂ ਸ਼ੇ ਪਾਸ਼ਾ ਜੀ ਦੇ ਚਰਨਾਂ ਦੇ ਵਿੱਚ ਕਰਨੀਆਂ ਨੇ ਕਿ ਪਾਸ਼ਾ ਇਹਨਾਂ ਰੋਗਾਂ ਤੋਂ ਇਹ ਰੋਗ ਹੀ ਨੇ ਜੇ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਆਏ ਸਾਡੇ ਮਨ ਦੇ ਵਿੱਚ ਆਪਣੀਆਂ ਪ੍ਰਾਪਤੀਆਂ ਦੇ ਲਈ ਹੰਕਾਰ ਆ ਜਾਂਦਾ ਹੈ ਜੋ ਵੀ ਸਾਡੇ ਮਨ ਦੇ ਔਗਣ ਨੇ ਨਾ ਇੱਕ ਕਿਸਮ ਦੇ ਰੋਗ ਨੇ ਅਤੇ ਇਹਨਾਂ ਰੋਗਾਂ ਦਾ ਇਲਾਜ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਉਹੀ ਇਹਨਾਂ ਨੂੰ ਠੀਕ ਕਰ ਸਕਦੇ ਆ ਫਿਰ ਰੋਜ਼-ਰੋਜ਼ ਆਪਾਂ ਇੱਕ ਤਾਂ ਇਹ ਬੇਨਤੀਆਂ ਲਾਉਣੀਆਂ ਨੇ ਵੀ ਸਤਿਗੁਰ ਸੱਚੇ ਪਾਸ਼ਾ ਸਾਨੂੰ ਇਹਨਾਂ ਰੋਗਾਂ ਤੋਂ ਇਹਨਾਂ ਔਗਣਾਂ ਤੋਂ ਬਚਾ ਲਓ ਅਤੇ ਰੋਜ਼ ਹੀ ਰਾਤ ਨੂੰ ਇਹਨਾਂ ਕਰਕੇ ਜੋ ਅਸੀਂ ਮਾੜੇ ਕਰਮ ਕਮਾਏ ਨੇ ਉਹਨਾਂ ਦੀ ਮਾਫੀ ਮੰਗਣੀ ਆ ਵੀ ਸਤਿਗੁਰ ਸੱਚੇ ਪਾਸ਼ਾ ਮੈਨੂੰ ਨਹੀਂ ਪਤਾ ਜਾਣੇ ਅਣਜਾਣੇ ਦੇ ਵਿੱਚ ਮੈਂ ਕਿੰਨੀਆਂ ਗਲਤੀਆਂ ਕੀਤੀਆਂ ਕਿੰਨੇ ਪਾਪ ਕਰ ਲਏ ਨੇ ਪਰ ਸਤਿਗੁਰ ਸੱਚੇ ਪਾਸ਼ਾ ਤੁਸੀਂ ਬਖਸ਼ਣ ਹਾਰੇ ਹੋ ਬਖਸ਼ ਲਓ ਬਖਸ਼ ਲਓ ਹੋ ਸਕੇ ਤਾਂ ਕੁਝ ਧੀਰ ਬੈਠ ਕੇ ਮੂਲ ਮੰਤਰ ਜੀ ਦਾ ਜਾਪ ਕਰ ਲੈਣਾ ਜਾਂ ਵਾਹਿਗੁਰੂ ਜੀ ਦਾ ਸਿਮਰਨ ਕਰ ਲੈਣਾ ਫਿਰ ਉਸ ਤੋਂ ਬਾਅਦ ਮਹਾਰਾਜ ਤੋਂ ਮਾਫੀ ਮੰਗਣੀ ਆ ਕਿ ਮਹਾਰਾਜ ਜੋ ਵੀ ਦਿਨ ਪਰ ਵਿੱਚ ਗਲਤੀਆਂ ਕਰ ਲੀਆਂ ਨੇ ਉਹਨਾਂ ਨੂੰ ਮਾਫ ਕਰ ਦੋ ਮੇਰੇ ਤੇ ਤਰਸ ਕਰੋ ਦਇਆ ਕਰੋ ਫਿਰ ਉਸ ਤੋਂ ਬਾਅਦ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਸ਼ੁਕਰਾਨਾ ਕਾਦਾ ਕਰਨਾ ਹੈ ਉਸ ਹਰ ਚੀਜ਼ ਦਾ ਜੋ ਮਾਲਕ ਨੇ ਸਾਨੂੰ ਬਖਸ਼ੀ ਆ ਜੋ ਦਾਤ ਮਾਲਕ ਨੇ ਸਾਨੂੰ ਦਿੱਤੀ ਆ ਸੋਹਣੇ ਸਰੀਰ ਤੋਂ ਲੈ ਕੇ ਸਾਡੇ ਘਰ ਦੇ ਵਿੱਚ ਜੋ ਵੀ ਅੱਜ ਨਿੱਕੀ ਚੀਜ਼ ਆਈ ਵੱਡੀ ਚੀਜ਼ ਆਈ ਸਭ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਜੇਕਰ ਅੱਜ ਤੁਹਾਡੇ ਘਰ ਦੇ ਵਿੱਚ ਕੁਝ ਵੀ ਨਵਾਂ ਨਹੀਂ ਆਇਆ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਨਾਲ ਕੁਝ ਵੀ ਚੰਗਾ ਨਹੀਂ ਹੋਇਆ ਇਸ ਸੋਹਣੇ ਸ਼ਰੀਰ ਦੇ ਲਈ ਆਪਣੇ ਘਰ ਦੇ ਲਈ ਪਰਿਵਾਰ ਦੇ ਲਈ ਚੱਲ ਰਹੇ ਸਾਹਾਂ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿਉਂਕਿ ਸੰਗਤ ਜੀ ਜਿਵੇਂ ਜਿਵੇਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਤਿਵੇਂ-ਤਿਵੇਂ ਸਤਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨੇੜੇ ਹੁੰਨੇ ਆ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਦਇਆ ਤਰਸ ਦੇ ਪਾਤਰ ਬਣਦੇ ਆ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੇ ਪਾਤਰ ਬਣਦੇ ਆ ਫਿਰ ਆਪਾਂ ਇਸ ਤਰ੍ਹਾਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਸ਼ੁਕਰਾਨੇ ਤੋਂ ਬਾਅਦ ਆਪਾਂ ਅਰਦਾਸ ਬੇਨਤੀ ਕਰਨੀ ਆ ਅਮਰਤ ਵੇਲੇ ਦੀ ਦਾਤ ਦੀ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ ਕਿਰਪਾ ਕਰੋ ਮੇਰੀ ਝੋਲੀ ਦੇ ਵਿੱਚ ਅਮਰਤ ਵੇਲੇ ਦੀ ਦਾਤ ਪਾਓ ਜੇ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹੋ ਮੂਲ ਮੰਤਰ ਜਾਪ ਕਰ ਲਓ ਵਾਹਿਗੁਰੂ ਜੀ ਦਾ ਸਿਮਰਨ ਕਰ ਲਓ ਜਾਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਓ ਜਾਂ ਦਸਾਂ ਹੀ ਪਾਤਸ਼ਾਹੀਆਂ ਦੇ ਵਿੱਚੋਂ ਕਿਸੇ ਵੀ ਗੁਰੂ ਸਾਹਿਬਾਨ ਦੇ ਨਾਮ ਦਾ ਸਿਮਰਨ ਕਰ ਲੋ ਜਾਂ ਦਸਾਂ ਹੀ ਪਾਤਸ਼ਾਹਾਂ ਦੇ ਨਾਮ ਦਾ ਸਿਮਰਨ ਕਰ ਲੋ ਇਹ ਤੁਹਾਡੀ ਮਰਜ਼ੀ ਆ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ ਯਾਦ ਕਰੋ ਜਿਵੇਂ ਮਰਜ਼ੀ ਕਰੋ 5 ਕੁ ਮਿੰਟ ਯਾਦ ਕਰਕੇ ਫਿਰ ਮਾਲਕ ਨੂੰ ਕਹਿਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਅਮਰਤ ਵੇਲੇ ਦੇ ਵਿੱਚ ਆਪ ਉਠਾ ਦੇਣਾ ਮੈਂ ਬਹੁਤ ਦਲਿੱਦਰੀ ਹਾਂ ਮੈਂ ਬਹੁਤ ਆਲਸੀ ਹਾਂ ਇਹ ਆਲਸ ਦਲਿੱਦਰ ਮੈਨੂੰ ਅਮਰਤ ਵੇਲੇ ਉੱਠਣਾ ਨਹੀਂ ਦਿੰਦਾ ਆਪ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿਘ ਨਹੀਂ ਮਾਨਣ ਦਿੰਦਾ ਆਪ ਹੀ ਤਰਸ ਕਰੋ ਆਪ ਹੀ ਕਿਰਪਾ ਕਰੋ ਮੈਨੂੰ ਅਮਰਤ ਵੇਲੇ ਉੱਠਣ ਦੀ ਤਾਕਤ ਬਖਸ਼ੋ ਅਮਰਤ ਵੇਲੇ ਉੱਠਣ ਦਾ ਉਦਮ ਬਖਸ਼ੋ ਸਤਿਗੁਰ ਸੱਚੇ ਪਾਛੇ ਜੀ ਮੇਰ ਤੋਂ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਮਾਫ਼ ਕਰ ਦਿਓ ਕਿਉਂਕਿ ਸੰਗਤ ਜੀ ਮਹਾਪੁਰਖ ਜੀ ਵਾਰ-ਵਾਰ ਸਾਨੂੰ ਸਮਝਾਉਂਦੇ ਆ कि ਜਦੋਂ ਆਪਾਂ ਅਮਰਤ ਵੇਲੇ ਉੱਠਦੇ ਆਂ ਅਮਰਤ ਵੇਲੇ ਉੱਠ ਕੇ ਨਾਮ ਜਪਣ ਨੂੰ ਦਿਲ ਕਰਦਾ ਹੈ ਨਾ ਇਹ ਸਿੱਧੀ ਆਪਣੇ ਗੁਰੂ ਦੀ ਖੁਸ਼ੀ ਦੀ ਨਿਸ਼ਾਨੀ ਆ ਇਹਦਾ ਮਤਲਬ ਇਹ ਆ ਵੀ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਖੁਸ਼ ਨੇ ਸਾਡੇ ਤੇ ਬਹੁਤ ਮਿਹਰਬਾਨ ਨੇ ਇਸੇ ਕਰਕੇ ਹੀ ਇਹ ਵੇਲੇ ਸਾਨੂੰ ਮਿਲੇ ਨੇ ਇਸ ਹਰਿ ਸੱਚੇ ਪਾਤਸ਼ਾਹ ਜੀ ਨੇ ਆਪਣੀ ਖੁਸ਼ੀ ਦੇ ਨਾਲ ਵੇਲੇ ਬਖਸ਼ੇ ਨੇ ਕਿ ਇਸ ਵੇਲੇ ਦੇ ਵਿੱਚ ਨਾਮ ਜਪ ਕੇ ਆਪਣੇ ਮਾੜੇ ਕਰਮ ਆਪਣੇ ਮਾੜੇ ਲੇਖ ਮੇਟਲਾ ਕਿਉਂਕਿ ਅਮਰਤ ਵੇਲੇ ਦੇ ਵਿੱਚ ਜਿਵੇਂ ਜਿਵੇਂ ਆਪਾਂ ਨਾਮ ਜਪਦੇ ਆ ਜਿਵੇਂ ਜਿਵੇਂ ਮਾਲਕ ਨੂੰ ਯਾਦ ਕਰਦੇ ਆ ਅਸੀਂ ਸੋਚ ਵੀ ਨਹੀਂ ਸਕਦੇ ਵੀ ਸਾਡੇ ਕਿੰਨੇ ਮਾੜੇ ਲੇਖ ਮਾੜੇ ਕਰਮ ਕੱਟੇ ਜਾ ਰਹੇ ਨੇ ਸਾਡੇ ਕਿੰਨੇ ਸੋਹਣੇ ਸੋਹਣੇ ਲੇਖ ਲਿਖੇ ਜਾ ਰਹੇ ਨੇ ਅਮਰਤ ਵੇਲੇ ਦੀ ਬੰਦਗੀ ਕਰਨ ਵਾਲੇ ਮਨੁੱਖ ਸਤਿਗੁਰ ਸੱਚੇ ਬਾਦਸ਼ਾਹ ਜੀ ਦੇ ਸਭ ਤੋਂ ਪਿਆਰੇ ਨੇ ਕਿਉਂਕਿ ਅਮਰਤ ਵੇਲੇ ਦੀ ਨੀਂਦ ਬੜੀ ਪਿਆਰੀ ਹੁੰਦੀ ਆ ਜੋ ਅਮਰਤ ਵੇਲੇ ਦੀ ਨੀਂਦ ਨੂੰ ਤਿਆਗ ਕੇ ਉੱਠ ਕੇ ਆਪਣੇ ਬਿਸਤਰ ਤੇ ਬੈਠ ਜਾਂਦੇ ਨੇ ਮਾਲਕ ਦੀ ਯਾਦ ਵਿੱਚ ਜੁੜ ਜਾਂਦੇ ਨੇ ਉਹ ਆਪਣੇ ਗੁਰੂ ਦੀ ਖੁਸ਼ੀ ਬਰਕਤ ਹਾਸਲ ਕਰਦੇ ਨੇ ਤੇ ਫਿਰ ਆਪਾਂ ਵੀ ਅਮਰਤ ਵੇਲੇ ਦੇ ਵਿੱਚ ਰੋਜ਼ ਉੱਠਣਾ ਹੈ ਜਦੋਂ ਵੀ ਜਾਗ ਆਵੇ ਜੇਕਰ ਤੁਹਾਨੂੰ ਰਾਤ ਨੂੰ 2 ਵਜੇ ਜਾਗ ਆ ਗਈ ਆ 2:30 ਵਜੇ ਜਾਗ ਆ ਗਈ ਆ ਉਹਨੂੰ ਕਿਤੇ ਅੱਧੀ ਰਾਤ ਸਮਝ ਕੇ ਸੌਣਾ ਜਾਣਾ ਰਾਤ 12 ਵਜੇ ਤੋਂ ਬਾਅਦ ਜਦੋਂ ਵੀ ਜਾਗ ਖੁੱਲੇ ਉਦੋਂ ਹੀ ਗੁਰੂ ਗ੍ਰੰਥ ਚਰਨ ਲਓ ਕਿਉਂਕਿ ਅਮਰਤ ਵੇਲੇ ਦੇ ਵਿੱਚ ਤਾਂ 5 ਮਿੰਟ ਦਾ ਜਪਿਆ ਹੋਇਆ ਵੀ ਸਾਡੇ ਪਤਾ ਨਹੀਂ ਕਿੰਨੇ ਮਾੜੇ ਲੇਖ ਮਟਾ ਜਾਵੇਗਾ ਤਾਂ ਜੇਕਰ ਅਸੀਂ ਅਮਰਤ ਵੇਲੇ ਦੇ 2 ਢਾਈ ਘੰਟੇ ਸਾਹਮਲੇ 3 ਘੰਟੇ ਸਾਹਮਲੇ ਤਾਂ ਫਿਰ ਆਪ ਸੋਚੋ ਕਿੰਨੀ ਕਿਰਪਾ ਹੋਵੇਗੀ ਗ੍ਰਿਹਸਤੀ ਬੰਦੇ ਦੇ ਲਈ ਅਮਰਤ ਵੇਲੇ ਦਾ ਸਹੀ ਸਮਾਂ ਹੈ ਸਵੇਰੇ 3 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਦਾ ਸਮਾਂ ਪਰ ਜੇਕਰ ਸਾਨੂੰ ਉਸ ਤੋਂ ਪਹਿਲਾਂ ਜਾਗਦਾ ਆ ਗਈ ਆ ਜਿਵੇਂ 2 ਵਜੇ ਆ ਗਈ ਕਿਸੇ ਨੂੰ 2:30 ਵਜੇ ਆ ਗਈ ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸਭ ਨੂੰ ਮੌਕਾ ਦਿੰਦੇ ਨੇ ਸਭ ਨੂੰ ਉਠਾਉਂਦੇ ਨੇ ਕਿਸੇ ਨਾ ਕਿਸੇ ਕਾਰਨ ਕਰਕੇ ਸਾਨੂੰ ਜਾਗ ਜ਼ਰੂਰ ਆਉਂਦੀ ਆ ਪਰ ਅਸੀਂ ਹੀ ਉੱਠ ਕੇ ਟਾਈਮ ਦੇਖ ਕੇ ਆਪਣੀ ਚਾਦਰ ਚੰਗੀ ਤਰ੍ਹਾਂ ਕੱਸ ਕੇ ਫਿਰ ਤੋਂ ਸੌਂ ਜਾਂਦੇ ਆ ਪਰ ਜਾਗ ਸਾਨੂੰ ਜ਼ਰੂਰ ਆਉਂਦੀ ਆ ਉਹ ਜਾਗ ਆਪਣੇ ਆਪ ਨਹੀਂ ਆਈ ਹੁੰਦੀ ਮਾਲਕ ਨੇ ਸਾਨੂੰ ਉਠਾਇਆ ਹੁੰਦਾ ਵੀ ਬੰਦਿਆ ਇਹ ਤੈਨੂੰ ਮੌਕਾ ਮਿਲਿਆ ਏ ਇਹ ਤੈਨੂੰ ਬਰੀਆ ਮਿਲਿਆ ਇਹਨੂੰ ਸੰਭਲਾ ਇਹਦੇ ਵਿੱਚ ਉੱਠ ਕੇ ਨਾਮ ਜਪਲਾ ਆਪਣੇ ਮਾੜੇ ਲੇਖ ਮਟਾ ਲਾ ਜਿਹੜੇ ਤਾਂ ਉੱਠ ਕੇ ਬੈਠ ਜਾਂਦੇ ਨੇ ਉਹ ਤਾਂ ਆਪਣੇ ਗੁਰੂ ਦੀ ਖੁਸ਼ੀ ਹਾਸਲ ਕਰਦੇ ਨੇ ਜਿਨ੍ਹਾਂ ਨੂੰ ਨੀਂਦ ਪਿਆਰੀ ਲੱਗਦੀ ਆ ਫਿਰ ਉਹ ਸੌ ਕੇ ਆਪਣੇ ਭਾਗਾਂ ਨੂੰ ਵੀ ਨਾਲ ਹੀ ਸਮਾ ਲੈਂਦੇ ਨੇ ਸੋ ਆਪਾਂ ਇਹ ਗਲਤੀ ਨਹੀਂ ਕਰਨੀ ਹਰ ਰੋਜ਼ ਅਮਰਤ ਵੇਲੇ ਦੇ ਵਿੱਚ ਉੱਠਣਾ ਹੈ ਜੇ ਨਹੀਂ ਉੱਠਿਆ ਜਾਂਦਾ ਤਾਂ ਕੋਸ਼ਿਸ਼ਾਂ ਕਰਨੀਆਂ ਨੇ ਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰਨੇ ਨੇ ਆਪਣੀਆਂ ਅਰਜ਼ੀਆਂ ਗੁਰੂ ਅੱਗੇ ਲਾ ਦੇਣੀਆਂ ਨੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਇੱਕ ਨਾ ਇੱਕ ਦਿਨ ਸਾਡੇ ਤੇ ਤਰਸ ਜ਼ਰੂਰ ਕਰਨਗੇ ਰੋਜ਼ ਰਾਤ ਨੂੰ ਆਪਣੇ ਗੁਰੂ ਨੂੰ ਕਹਿਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ ਦਇਆ ਕਰੋ ਕਿਰਪਾ ਕਰੋ ਇੱਕ ਨਾ ਇੱਕ ਦਿਨ ਸਾਡੀ ਉੱਤੇ ਕਿਰਪਾ ਜ਼ਰੂਰ ਹੋਵੇਗੀ ਅਤੇ ਜਿਸ ਦਿਨ ਸਾਡੇ ਉੱਤੇ ਕਿਰਪਾ ਹੋ ਗਈ ਫਿਰ ਸਮਝੋ ਜਨਮਾਂ ਜਨਮਾਂ ਦੀ ਮੋਹਤਾਜੀ ਕੱਟੀ ਗਈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੀ ਨਿਸ਼ਾਨੀਆਂ ਅਮਰਤ ਵੇਲੇ ਦਾ ਉੱਠਣਾ ਅਤੇ ਜੇਕਰ ਕੋਈ ਪੱਕਾ ਨਿਤਨੇਮੀ ਉਹਨੂੰ ਅਮਰਤ ਵੇਲੇ ਦੇ ਵਿੱਚ ਜਾਗਣਾ ਆਵੇ ਤਾਂ ਸਮਝ ਜਾਓ ਵੀ ਅੱਜ ਮੇਰੇ ਕੋਲੋਂ ਕੋਈ ਐਸਾ ਕੰਮ ਹੋ ਗਿਆ ਏ ਜਿਹਦੇ ਕਰਕੇ ਮੈਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਨਾਰਾਜ਼ ਕਰ ਦਿੱਤਾ ਏ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਸਾਡੇ ਤੋਂ ਨਾਰਾਜ਼ ਹੁੰਦੇ ਨੇ ਸਾਡੇ ਤੋਂ ਸਾਡਾ ਰਿਜਕ ਨਹੀਂ ਖੋਂਦੇ ਖੁਸ਼ੀਆਂ ਨਹੀਂ ਖੋਂਦੇ ਬਸ ਉਹ ਵੇਲੇ ਖੋ ਲੈਂਦੇ ਨੇ ਜਿਸ ਵੇਲੇ ਦੇ ਵਿੱਚ ਉੱਠ ਕੇ ਅਸੀਂ ਮਾਲਕ ਨੂੰ ਯਾਦ ਕਰਦੇ ਆ ਉਹ ਫਿਰ ਯਾਦ ਕਰਨ ਦਾ ਮੌਕਾ ਨਹੀਂ ਦਿੰਦੇ ਕਿਉਂਕਿ ਮਾਲਕ ਨੂੰ ਯਾਦ ਕਰਨਾ ਸਮਝ ਲਓ ਮਾਲਕ ਦੇ ਨਾਲ ਗੱਲਾਂ ਕਰਨੀਆਂ ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਆ ਨਾ ਸਮਝ ਲਓ ਆਪਣੇ ਗੁਰੂ ਸਾਹਿਬਾਨਾ ਦੇ ਨਾਲ ਗੱਲਾਂ ਕਰ ਰਹੇ ਆ ਉਹਨਾਂ ਦੀਆਂ ਗੱਲਾਂ ਸੁਣ ਰਹੇ ਆ ਤਾਂ ਜੇਕਰ ਅਸੀਂ ਦਿਨ ਪਰ ਦੇ ਵਿੱਚ ਕੋਈ ਗਲਤੀ ਕੀਤੀ ਆ ਮਾੜਾ ਕੰਮ ਕੀਤਾ ਹੈ ਤਾਂ ਫਿਰ ਸਤਿਗੁਰ ਸੱਚੇ ਪਾਸ਼ਾ ਨਾ ਹੀ ਸਾਡੀਆਂ ਗੱਲਾਂ ਸੁਣਦੇ ਨੇ ਨਾ ਹੀ ਸਾਡੇ ਨਾਲ ਗੱਲਾਂ ਕਰਦੇ ਨੇ ਪਾਪ ਸਾਡੇ ਉੱਤੇ ਫਿਰ ਆਲਸ ਦਾ ਨੀਂਦ ਦਾ ਕਲਯੁਗ ਦਾ ਐਸਾ ਪ੍ਰਭਾਵ ਪੈਣਾ ਕਿ ਅਮਰਤ ਵੇਲੇ ਦੇ ਵਿੱਚ ਉੱਠਿਆ ਨਹੀਂ ਜਾਣਾ ਜੇ ਉੱਠਿਆ ਗਿਆ ਤਾਂ ਫਿਰ ਪਾਠ ਕਰਨ ਦਾ ਮੌਕਾ ਨਹੀਂ ਮਿਲਣਾ ਇਹ ਤੁਸੀਂ ਕਦੇ ਵੀ ਅਜਮਾ ਕੇ ਦੇਖ ਲਿਓ ਜੇ ਇਸ ਕਰਕੇ ਰਾਤ ਨੂੰ ਸੌਣ ਲੱਗਿਆ ਆਪਣੇ ਗੁਰੂ ਤੋਂ ਦਿਨ ਭਰ ਦੀਆਂ ਗਲਤੀਆਂ ਦੀ ਮਾਫੀ ਮੰਗਣੀ ਆ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ ਅਤੇ ਰਾਤ ਨੂੰ ਅਰਜੀ ਲਾ ਕੇ ਸੌਣਾ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਮੇਰ ਕਰੋ ਤਰਸ ਕਰੋ ਕਿਰਪਾ ਕਰੋ ਮੈਨੂੰ ਅਮਰਤ ਵੇਲੇ ਦੇ ਵਿੱਚ ਆਪ ਉਠਾ ਦੇਣਾ ਇਹ ਅਰਜੀ ਇਹ ਅਰਦਾਸ ਇਹ ਬੇਨਤੀ ਆਪਾਂ ਆਪਣੇ ਬਿਸਤਰ ਤੇ ਬੈਠਿਆਂ-ਬੈਠਿਆਂ ਕਰ ਸਕਦੇ ਆ ਤਾਂ ਇਹ ਬੇਨਤੀ ਜ਼ਰੂਰ ਕਰਕੇ ਸੌਣੀ ਆ ਫਿਰ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਕਿੰਝ ਮਿਹਰਬਾਨ ਹੁੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿੰਝ ਤਰਸ ਦੇ ਕਰਦੇ ਵਿੱਚ ਆ ਕੇ ਸਾਡੀ ਜ਼ਿੰਦਗੀ ਦੀ ਮਹਤਾਜੀ ਕੱਟਦੇ ਦੇਰ ਸਿਰਫ ਮਾਲਕ ਦੇ ਤਰਸ ਦੇ ਕਰਦੇ ਵਿੱਚ ਆਉਣ ਦੀ ਆ